ਮਹਾਭਾਰਤ 'ਚ ਕੀ ਹੋਇਆ? ਸਾਰੇ ਨੇਕ ਆਦਮੀ ਜਿੰਨੇ ਨੇ ਕਰਦੇ ਨੇ, ਟੱਬਰ ਹੈ, ਸਾਰੇ ਕੌਰਵਾਂ ਵੱਲ ਨੇ, ਕ੍ਰਿਸ਼ਨ ਤੋਂ ਬਿਨਾਂ ਹੈ ਨਾ। ਦਾਦਾ ਵੀ ਉਧਰ ਹੈ ਜਿਹਨੂੰ ਬੜਾ ਨੇਕ ਕਹਿੰਦੇ ਨੇ, ਭੀਸ਼ਮ ਪਿਤਾਮਾ ਕਿੱਧਰ ਹੈ? ਕੌਰਵਾਂ ਵੱਲ ਹੈ। ਜੇ ਕੌਰਵ ਜਿੱਤ ਜਾਂਦੇ ਤਾਂ ਪਾਂਡਵਾਂ ਨੂੰ ਬੁਰਾ ਕਹਿੰਦੇ। ਉਹ ਜਿਹੜਾ ਜਿੱਤਿਆ ਉਹਦੀ ਉਹ ਤੂਤੀ ਬੋਲਣ ਲੱਗ ਜਾਂਦੀ ਹੈ ਸਾਰਿਆਂ ਦੀ। ਜੇ ਬੀਜੇਪੀ ਜਿੱਤ ਜਾਂਦੀ ਉਹਦੀ ਜੈ ਜੈਕਾਰ ਸੀ, ਹੁਣ ਕਾਂਗਰਸ ਜਿੱਤ ਗਈ ਉਹਦੀ ਜੈ ਜੈਕਾਰ ਹੈ। ਲੋਕਾਂ ਦਾ ਕੀ ਹੈ? ਉਹ ਆਦਮੀ ਜਿੱਤੇ ਜਿਨ੍ਹਾਂ ਦੇ ਨਾਲ ਕੋਈ ਨਹੀਂ ਸੀ ਕਰਦਾ, ਉਹਨਾਂ ਦੀ ਜੈ ਜੈਕਾਰ ਹੋ ਗਈ। ਜਿਹੜੇ ਜਿੱਤ ਗਿਆ ਉਹਦੀ ਜੈ ਜੈਕਾਰ ਹੈ, ਇੱਥੇ ਨਹੀਂ ਕੋਈ ਗੱਲ ਹੋਰ। ਬਾਕੀ ਜਿਹੜੇ ਹਾਰ ਗਏ, ਜਿਹੜੇ ਜਿੱਤ ਗਏ ਧਰਮੀ ਸੀ, ਜਿਹੜੇ ਹਾਰ ਗਏ ਉਹ ਧਰਮੀ ਸੀ, ਉਹ ਧਰਮੀ ਨਹੀਂ ਸੀ। ਉੱਥੋਂ ਆ ਜਾਓ ਥੱਲੇ, ਜੇ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਆਏ ਨੇ, ਪ੍ਰਿਥਵੀਰਾਜ ਚੌਹਾਨ ਜੇ ਹਾਰਿਆ ਫਿਰ ਅਧਰਮੀ ਸੀ, ਉਹ ਪਾਪੀ ਸੀ, ਅਪਰਾਧੀ ਸੀ, ਉਹਦਾ ਧਰਮ ਖੋਟਾ ਸੀ, ਮੁਸਲਮਾਨਾਂ ਦਾ ਧਰਮ ਵਧੀਆ ਸੀਗਾ, ਫਿਰ ਤਾਂ ਜਿੱਤਿਆ। ਇੱਥੇ ਧਰਮ ਦੀ ਲੜਾਈ ਨਹੀਂ ਹੈ, ਕਿਉਂ? ਸਾਡੇ ਖਿਲਾਫ ਹੈ। ਅਸੀਂ ਉਹ ਧਰਮ ਦੀ ਲੜਾਈ ਮੰਨੀ ਹੈ ਜਿਹੜੀ ਸਾਡੇ ਹੱਕ 'ਚ ਜਾਵੇ। ਉਹ ਪਾਪੀ ਉਹ ਸੀ, ਉਹ ਧਰਮੀ ਨਹੀਂ ਸੀ। ਪਰ ਜੇ ਅਸੀਂ ਜਿੱਤ ਜਾਂਦੇ ਫਿਰ ਧਰਮੀ ਹੋ, ਜੇ ਉਹ ਜਿੱਤ ਜਾਣ ਫਿਰ ਨਹੀਂ ਧਰਮ। ਕੈਸੀ ਗੱਲ ਹੈ? ਸੋਚ ਕੈਸੀ ਹੈ? ਇਹ ਸੋਚ ਐਸੀ ਹੋਈ ਹੈ, ਇਹੀ ਕਾਰਨ ਹੈ, ਇਹਨਾਂ ਦੀ ਸੋਚ ਹੈ। ਸੱਚ ਤੇ ਆਧਾਰਿਤ ਸੋਚ ਨਹੀਂ ਹੈ, ਇਨਸਾਫ, ਹੱਕ ਇਨਸਾਫ ਤੇ ਆਧਾਰਿਤ ਸੋਚ ਨਹੀਂ। ਸਾਡੇ ਤਾਂ ਗਲਤੀ ਹੋ ਹੀ ਨਹੀਂ ਸਕਦੀ ਜੀ, ਚਾਹੇ ਲੱਖ ਗਲਤੀ ਹੋਵੇ, ਇਹ ਤਾਂ ਗਲਤੀ ਹੈ ਉਹ ਨਹੀਂ। ਜੋ ਅਸੀਂ ਕਹਿ ਦਈਏ ਗਲਤੀ ਹੋਵੇ, ਇਹਨੂੰ ਦੁਨੀਆ ਨਹੀਂ ਮੰਨਦੀ ਹੁੰਦੀ। ਚੰਗੇ ਆਦਮੀ ਨਹੀਂ ਮੰਨਦੇ ਹੁੰਦੇ, ਚਾਹੇ ਘਰ ਦੇ ਹੀ ਹੋਣ। ਚੰਗੇ ਆਦਮੀ ਘਰ ਦੇ ਹੀ ਹੋਣ, ਉਹ ਘਰ ਦੇ ਹੀ ਗਲਤੀ ਨੂੰ ਮੰਨ ਨਾ ਪਾਈ ਗਲਤੀ ਸਾਡੇ ਹੀ ਮੁੰਡੇ ਦੀ ਹੈ, ਲੜੋ ਨਾ। ਇਹ ਤਾਂ ਐਵੇਂ ਸਾਰੇ ਕਮਲੇ ਨੇ ਜਿਹੜੇ ਇਹਦੀ ਮਦਦ ਕਰੀ ਜਾਂਦੇ ਨੇ, ਇਹ ਕਮਲੇ ਨੇ। ਔਰ ਉਹਦੀ ਗੱਲ ਨੂੰ ਤਾਂ ਸੁਣਦੇ ਨੇ ਵਿਰੋਧੀ, ਜਿਹੜਾ ਕਹਿੰਦਾ ਸਾਡੇ ਮੁੰਡੇ ਦੀ ਗਲਤੀ ਹੈ ਭਾਈ ਮੈਂ ਮਾਫੀ ਮੰਗ ਲੈਣਾ, ਉਹਦੀ ਗੱਲ ਨੂੰ ਸੁਣਦੇ ਨੇ, ਦੂਜੇ ਨੂੰ ਨਹੀਂ ਸੁਣਦੇ। ਜਿਹੜਾ ਸੱਚ ਨੂੰ ਸੱਚ ਮੰਨ ਲਵੇ ਉਹਦੀ ਗੱਲ ਦੁਨੀਆ ਸੁਣਦੀ ਹੈ। ਜਿਹੜਾ ਸੱਚ ਨੂੰ ਸੱਚ ਨਾ ਕਹੇ ਉਹਦੀ ਗੱਲ ਨੂੰ ਕੋਈ ਨਹੀਂ ਸੁਣਦਾ।
ਜੇ ਕੋਈ ਸੁਣ ਵੀ ਲਵੇ ਤਾਂ ਐਵੇਂ ਮਤਲਬ ਦੀ ਕਰਕੇ ਸੁਣਦਾ ਹੁੰਦਾ, ਉਹ ਮਤਲਬ ਵਾਸਤੇ ਸੁਣਦਾ ਹੁੰਦਾ। ਹਾਂਜੀ।
ਭਇਓ ਨਾਭ ਸਰੋਜ ਤੇ ਬਿਸ ਕਰਤਾ।
ਭਇਓ ਨਾਭ ਸਰੋਜ ਤੇ ਵਿਸ਼ਵਕਰਤਾ। ਵਿਸ਼ਵਕਰਤਾ, ਵਿਸ਼ਵਕਰਤਾ ਕੌਣ ਹੈ? ਬ੍ਰਹਮਾ। ਬ੍ਰਹਮਾ ਕੌਣ ਹੈ? ਜੀਵ। ਉਹ ਜੀਵ ਆਤਮਾ ਬ੍ਰਹਮਾ ਜਿਹਨੇ ਜਨਮ ਲਿਆ, ਉਹਦੇ ਹੀ ਪੈਦਾ ਹੋਇਆ ਅੰਦਰਲੇ ਤੋਂ। ਫਿਰ ਉਹਦੇ ਨਾਭੀ ਤੋਂ, ਉਹਦੀ ਨਾਭੀ ਤੋਂ ਪੈਦਾ ਹੋਇਆ, ਚਿੱਤ ਦੀ ਨਾਭੀ ਤੋਂ ਮਨ। ਉਹ ਜਿਹੜਾ ਗੋਲਾ ਬਣ ਜਾਂਦਾ ਨਾ ਗੱਲ ਦਾ, ਅੰਦਰ ਗੋਲਾ ਕਾਹਤੇ ਬਣਦਾ? ਜੇ ਦੱਸੇ ਤਾਂ ਹੀ ਗੋਲਾ ਹਟੂ। ਉਹ ਦੱਸਣ ਬੋਲਣ ਵਾਲਾ ਬਾਹਰ ਕੱਢਤਾ, ਉਹ ਗੋਲਾ ਹੀ ਬਾਹਰ ਕੱਢਿਆ। ਜਿਹੜਾ ਚੁੱਪ ਕੀਤਾ ਤਾਂ ਬਹੁਤ ਚਿਰ ਦਾ, ਉਹ ਗੋਲਾ ਬਣ ਗਿਆ ਸੀ। ਇਹਨੂੰ ਬੋਲਣ ਨੂੰ, ਭੜਾਸ ਕੱਢਣ ਨੂੰ ਬਾਹਰ ਕੱਢਤਾ ਨਾਭੀ ਚੋਂ।
ਭਇਓ ਨਾਭ ਸਰੋਜ ਤੇ ਬਿਸ ਕਰਤਾ।
ਸਰੋਜ ਫੁੱਲ ਨੂੰ ਕਹਿੰਦੇ ਨੇ, ਕਮਲ ਨੂੰ ਕਹਿੰਦੇ ਨੇ। ਉਹਦੇ ਅੰਦਰਲੇ ਦੇ ਨਾਭ ਕਮਲ ਤੋਂ ਵਿਸ਼ਨ ਉਹ ਅੰਦਰਲਾ। ਇਹ ਬ੍ਰਹਮਾ ਵਿਸ਼ਨ ਇੱਕੋ ਹੀ ਨੇ, ਦੋਏ ਦੋ ਨਹੀਂ ਹੁੰਦੇ। ਤਾਂ ਹੀ ਬ੍ਰਹਮਾ ਵਿਸ਼ਨ ਸਿਰੇ ਤਾਂ ਉੱਥੇ ਸ਼ਿਵ ਜੀ ਕਦੇ ਨਹੀਂ ਕਿਹਾ, ਸ਼ਿਵ ਕਦੇ ਨਹੀਂ ਕਿਹਾ।
ਅਗਣਤ।
ਸ਼ਿਵ ਤਾਂ ਕਾਲ ਹੈ, ਉਹਦੇ ਹੁਕਮ ਨਾਲ ਤਾਂ ਪੈਦਾ ਹੋਏ ਨੇ। ਸ਼ਿਵ ਤਾਂ ਕਾਲ ਹੈ, ਇਹ ਠੀਕ ਹੈ, ਡਿਊਟੀ ਚਾਹੇ ਇਹੀ ਕਰਦਾ ਉਹਦੀ, ਪਰ ਸਰੀਰ ਧਾਰ ਕੇ ਡਿਊਟੀ ਕਰਦਾ, ਪਹਿਲਾਂ ਨਹੀਂ ਕਰ ਸਕਦਾ। ਜੋਤ ਦੇ ਲੈਵਲ ਤੇ ਇਹ ਬ੍ਰਹਮਾ ਔਰ ਸ਼ਿਵ ਹੈ, ਸਰੀਰ ਤੋਂ ਬਿਨਾਂ ਕਾਲ ਨਹੀਂ ਹੈ। ਸਰੀਰ ਤੋਂ ਬਿਨਾਂ ਤਾਂ ਕੁਝ ਕਰ ਨਹੀਂ ਸਕਦਾ ਕਾਲ, ਸਰੀਰ ਤੋਂ ਬਿਨਾਂ ਨਹੀਂ। ਫੇਰ ਵੀ ਹੁਕਮ ਉਹਦਾ ਚੱਲਦਾ, ਕੰਮ ਇਹ ਕਰਦਾ ਹੱਥ ਨਾਲ। ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ। ਸ਼ਿਵ ਜੀ ਕਿੱਥੇ ਗਿਆ? ਉਹ ਸ਼ਿਵ ਨੇ ਤਾਂ ਸਿਰਜੇ ਨੇ ਹੈ ਦੋਏ। ਸ਼ਿਵ ਤਾਂ ਕਾਲ ਹੈ, ਉਹਨੇ ਤਾਂ ਸਿਰਜੇ ਨੇ ਦੋਏ। ਜਿੰਨਾ ਚਿਰ ਸਾਰੀ ਸੰਸ਼ੋਧਨ ਨਹੀਂ ਹੁੰਦੀ, ਗੱਲ ਸਮਝ ਨਹੀਂ ਆਉਣੀ। ਹੁਣ ਚਾਹੇ ਤਿੰਨੇ ਸ਼ਕਤੀਆਂ ਦੇ ਕੋਲ ਨੇ, ਪਰ ਜੋਤ ਦੇ ਲੈਵਲ ਤੇ ਕੋਈ ਦੋਏ ਸ਼ਕਤੀਆਂ ਨੇ। ਸਰੀਰ ਦਾ ਆਪਣਾ ਆਪ ਬਣਾਉਣਾ, ਜਿਨ ਗੜ ਗੜਿਓ ਸੋ ਗੜ ਮੈਂ।
ਪਾਵਾ।
ਸਰੀਰ ਇਹਨੇ ਆਪਣਾ ਆਪ ਬਣਾਇਆ, ਹਰ ਇੱਕ ਸਰੀਰ ਆਪਣਾ ਆਪ ਬਣਾਉਂਦਾ ਹੈ ਬ੍ਰਹਮ। ਤਾਂ ਇਹਨੂੰ ਕਿਹਾ ਕੇਤੇ ਬ੍ਰਹਮੇ ਘਾੜਤ ਘੜੀਆਂ ਰੂਪ ਰੰਗ ਕੇ ਬੇਸ, ਆਪਣੇ ਆਪਣੇ ਬੇਸ ਬ੍ਰਹਮੇ ਬਣਾ ਰਹੇ ਨੇ।
ਵੇਸ।
ਸ਼ਾਇਦ ਜਪਜੀ ਸਾਹਿਬ ਵੀ ਹੁਣ ਸਮਝ ਆਵੇ ਕਈ ਗੱਲਾਂ, ਕਈ ਗੱਲਾਂ ਉੱਤੇ ਦੀ ਲੰਘ ਗਈਆਂ।
ਹਰ ਇੱਕ ਸਰੀਰ ਇਹਨੇ ਆਪ ਬਣਾਇਆ। ਕਿਹਨੇ ਬਣਾਇਆ?
ਜੀਵਾਤਮਾ।
ਜਿਹੜਾ ਸਰੀਰ ਰਹਿੰਦਾ, ਜਿਹੜਾ ਸਰੀਰ 'ਚ ਰਹਿੰਦਾ ਉਹਨੇ। ਚੂਹੇ ਨੇ ਆਪਣੀ ਖੱਡ ਆਪ ਪੱਟੀ ਹੈ। ਜਿਹਨੇ ਕਹਿੰਦੇ ਗੜ ਕੱਢਿਆ ਸੀ, ਸਰੀਰ ਬਣਾਇਆ ਸੀ, ਉਹ ਤਾਂ ਗੜ ਦੇ ਵਿੱਚੋਂ ਹੀ ਲੱਭਿਆ, ਬਾਹਰ ਨਹੀਂ ਸੀਗਾ ਉਹ। ਬਾਹਰ ਐਵੇਂ ਟੋਲਦੇ ਰਹੇ, ਦੋਏ ਵਿੱਚੋਂ ਲੱਭੇ ਨੇ, ਮਨ ਵੀ ਇਹ ਚੋਂ ਲੱਭਿਆ ਅੰਦਰ। ਉਹ ਮੰਨਦੇ, ਉਹ ਦੇਖੋ ਜਿਹੜਾ ਬਣਾਇਆ ਮਨ ਨੇ ਸਰੀਰ, ਉਹ ਮਨ ਉਹਦੇ ਵਿੱਚ ਹੈ। ਜਿਹਨੇ ਮਨ ਬਣਾਇਆ ਉਹ ਮਨ ਦੇ ਵਿੱਚ ਹੈ।
ਮਨ ਮੈਂ ਆਪ।
ਮਨ ਉਹਨੇ ਆਪਣਾ ਪੈਦਾ ਕੀਤਾ ਨਾ, ਉਹ ਮਨ ਦੇ ਅੰਦਰ ਹੈ। ਮਨ ਨੇ ਸਰੀਰ ਪੈਦਾ ਕੀਤਾ, ਮਨ ਸਰੀਰ ਦੇ ਅੰਦਰ ਹੈ। ਉਹ ਹੁੰਦਾ ਨਾ ਕੀੜਾ ਰੇਸ਼ਮ ਦਾ, ਉਹ ਜਿਹੜੀ ਚੀਜ਼ ਬਣਾਉਂਦਾ ਉਹਦੇ ਅੰਦਰ ਹੀ ਹੁੰਦਾ। ਉਹ ਬਾਹਰ ਟੋਲਣ ਜਾਈਏ, ਕੋਈ ਰੇਸ਼ਮ ਦੇ ਕੀੜੇ ਨੂੰ ਬਾਹਰ ਟੋਲਦਾ ਫਿਰੇ, ਯਾਰ ਕੀੜਾ ਕਿੱਥੇ ਗਿਆ ਜਿਹਨੇ ਉਹ ਬਣਾਇਆ? ਲੱਭ ਜੂ ਰੇਸ਼ਮ ਦਾ ਕੀੜਾ ਬਾਹਰ ਲੱਭ ਜੂ,
ਰੇਸ਼ਮ ਦੇ ਵਿੱਚ ਉਹ।
ਉਹਦੇ ਵਿੱਚ ਹੀ ਹੁੰਦਾ। ਐ ਮਾਰੇ ਦੇ ਵਿੱਚ ਹੀ ਹੈ ਰੇਸ਼ਮ ਦਾ ਕੀੜਾ ਹੈ, ਵਿੱਚ ਹੀ ਹੈ। ਉਹ ਮਰ ਜਾਂਦਾ ਪਰੇ ਜਾਂਦਾ। ਉਹ ਸਾਹ ਉਹਨੂੰ ਜਗ੍ਹਾ ਨਹੀਂ ਨਾ, ਇਹਦੇ ਦੁਆਰੇ ਪਹਿਲੇ ਰੱਖੇ ਨੇ ਉਹਨੇ ਸਾਹ ਨੂੰ, ਉਹਨੇ ਦੁਆਰੇ ਰੱਖੇ ਨੇ, ਉੱਥੇ ਦੁਆਰੇ ਨਹੀਂ ਰੱਖਦਾ, ਉਹ ਦਫਾ ਹੋਣਾ ਬੰਦ ਕਰ ਲੈਂਦਾ ਸਾਰੇ ਹੀ ਕੀੜਾ। ਔਰ ਜਿਹਨੇ ਮਨ ਬਣਾਇਆ ਉਹ ਮਨ ਦੇ ਵਿੱਚ ਹੈ।
ਮਨ ਮੈਂ ਆਪ।
ਮਨ ਮੈਂ ਆਪ ਏਦਾਂ ਹੀ ਹੁੰਦੀ ਹੈ, ਕਾਨੂੰਨ ਇਹ ਹੈ ਸਾਰਾ। ਹਾਂਜੀ,
ਭਇਓ ਨਾਭ ਸਰੋਜ ਤੇ ਬਿਸਕਰਤਾ।
ਵਿਸ਼ਵਕਰਤਾ ਕੌਣ ਹੈ? ਵਿਸ਼ਵਕਰਤਾ ਜੀਵਾਤਮਾ ਹੈ, ਕੋਈ ਵਿਸ਼ਵਕਰਤਾ ਹੋਰ ਨਹੀਂ। ਸਾਰਾ ਵਿਸ਼ਵ ਨੇ ਆਪਣਾ। ਉਹ ਜਿਹੜਾ ਪਰਮੇਸ਼ਰ ਹੈ ਉਹ ਤਾਂ ਪਰਮੇਸ਼ਰ ਕੀ ਜਿਹੜਾ ਇਹਦੇ ਵਿਸ਼ਨ ਹੈ ਨਾ, ਵਿਸ਼ਨ ਜਿਹਨੂੰ ਕਹਿੰਦੇ ਨੇ, ਉਹ ਵੀ ਮਾਇਆ ਨਾਲ ਲਿਪਤ ਨਹੀਂ ਹੁੰਦਾ, ਗਾਰੇ ਨੂੰ ਹੱਥ ਨਹੀਂ ਲਾਉਂਦਾ। ਜਿਹੜਾ ਆਦਮੀ ਗਾਰੇ ਨੂੰ ਹੱਥ ਨਹੀਂ ਲਾਉਂਦਾ, ਉਹਨੇ ਆ ਚੀਰੂ ਪੱਥ ਕੇ ਆਪਣੇ ਆਪ ਮਕਾਨ ਕਿਵੇਂ ਬਣਾ ਲਿਆ। ਕਹਾਣੀ ਕਰਨੀ ਪਊ, ਮਿੱਟੀ ਬੰਧਣੀ ਪਊ, ਉਹਨੂੰ ਤਾਂ ਲਿਬੜਨਾ ਪਊਗਾ। ਇਹ ਮਨੇ ਲਿਬੜਿਆ, ਚਿੱਤ ਵੀ ਨਹੀਂ ਲਿਬੜਿਆ, ਤੇ ਜਿਹੜਾ ਇਹ ਤੋਂ ਗਾਹਾਂ ਪਿੱਛੇ ਚਿੱਤ ਤੋਂ ਵੀ ਉਹ ਕਿਵੇਂ ਲਿਬੜ ਜੂਗਾ? ਉਹ ਤਾਂ ਬਹੁਤ ਦੂਰ ਖੜਦਾ, ਕੋਹਾਂ ਦੂਰ, ਵੀ ਛਿੱਟਾ ਬਣਾ ਪੈ ਜਾ ਉੱਤੇ।